ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਭੋਏ ਹਲਕੇ ਦਾ ਪਿੰਡ ਹੈਗਾ ਮਧੀਨਪੁਰ, ਤਾਰਾਗੜ੍ਹ ਦੇ ਨਾਲ ਲੱਗਦਾ ਹੈਗਾ ਪਿੰਡ, ਉੱਥੇ ਮੌਜੂਦ ਹਾਂ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜਾ ਆ ਅ, ਦੂਸਰੀ ਪਾਰਟੀਆਂ ਨੂੰ ਛੱਡ ਕੇ ਜਿਹੜੇ ਅ, ਕੁਝ ਸ਼ਖਸ ਜਿਹੜੇ ਆ ਇਸ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਹੋਏ ਹਨ, ਉਹਨਾਂ ਨੂੰ ਸ਼ਾਮਲ ਕਰਨ ਲਈ, ਸਨਮਾਨਿਤ ਕਰਨ ਲਈ ਇੱਥੇ ਪਹੁੰਚੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿਸ ਤਰ੍ਹਾਂ ਦੀ ਜਿਹੜੀ ਮੰਡੀਰ ਲੱਗੀ ਹੋਈ ਹੈ। ਸਾਬਕਾ ਵਿਧਾਇਕ ਜੋਗਿੰਦਰਪਾਲ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਹਨ ਤੇ ਸੰਬੋਧਿਤ ਕਰਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਦੱਸ ਦਈਏ ਕਿ ਅ, ਆਪ ਨੂੰ ਛੱਡ ਕੇ ਕਈ ਜਿਹੜੇ ਅ, ਚਿਹਰੇ ਜਿਹੜੇ ਨੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਹਨ ਤੇ ਉੱਥੇ ਹੀ ਗੱਲ ਕਰੀਏ ਤਾਂ ਬੀਜੇਪੀ ਨੂੰ ਵੀ ਛੱਡ ਕੇ ਜਿਹੜਾ ਹੈ ਇੱਕ ਜਿਹੜੀ ਹੈ ਅ, ਸ਼ਖਸ ਜਿਹੜੇ ਵਿੱਚ ਜਿਹੜੇ ਸ਼ਾਮਲ ਹੋਏ ਹਨ। ਉੱਥੇ ਹੀ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਵੱਲੋਂ ਕਾਂਗਰਸ ਦਾ ਪੱਲਾ ਫੜਿਆ ਗਿਆ ਹੈ। ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਵੀ ਜਿਹੜੀ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਕਿਨਾ ਕਿੱਦਾਂ ਜਿਹੜਾ ਆ ਮਾਨ ਸਨਮਾਨ ਜਿਹੜਾ ਆ ਵਾ ਦਿੱਤਾ ਜਾਏਗਾ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
Savita Saini, ਮਦੀਨਪੁਰ।
ਕਿਹੜਾ ਪਿੰਡ ਹੈਗਾ? ਤੁਸੀਂ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਕੀ ਕਾਰਨ ਰਿਹਾ ਦੂਸਰੀ ਪਾਰਟੀ ਛੱਡ ਕੇ?
ਬਸ ਇਹੀ ਵਿਕਾਸ ਕੁਛ ਨਹੀਂ ਲੱਭਿਆ, ਲੜਾਈ ਝਗੜਾ ਬਸ ਪਿੰਡ 'ਚ, ਸਾਨੂੰ ਅੱਛਾ ਨਹੀਂ ਲੱਗਿਆ, ਛੱਡ ਦਿੱਤਾ।
ਜੋਗਿੰਦਰਪਾਲ ਜੀ ਪਹੁੰਚੇ ਨੇ, ਪਹਿਲੇ ਐਮਐਲਏ ਵੀ ਰਹੇ ਨੇ, ਪਹਿਲੇ ਟਾਈਮ ਇਹਨਾਂ ਦੇ ਕੰਮ ਕਿੱਦਾਂ ਦੇ ਸੀਗੇ ਤੇ ਹੁਣ ਕੀ ਲੱਗਦਾ?
ਵਧੀਆ ਹੀ ਵਧੀਆ, ਸੁਣਦੇ ਹੀ ਸਭ ਦੀ।
ਅਸੀਂ ਪਹਿਲਾਂ ਵੀ ਕਾਂਗਰਸੀ ਅਸੀਂ, ਹੁਣ ਵੀ
ਹੁਣ ਹੁਣ ਸਰਕਾਰ ਜਿਹੜੀ ਹੈ ਨਹੀਂ ਸੁਣਦੀ
ਹਾਂ।
ਕਾਂਗਰਸੀ ਹਾਂ।
ਕਿਸੇ ਦੀ? ਹੁਣ ਦੀ ਸਰਕਾਰ ਨਹੀਂ ਸੁਣਦੀ ਕਿਸੇ ਦੀ?
ਨਾ।
ਕਿਸ ਪਾਰਟੀ ਨੂੰ ਛੱਡ ਕੇ ਤੁਸੀਂ ਜਿਹੜੇ?
ਆਮ ਪਾਰਟੀ ਨੂੰ ਛੱਡ ਕੇ।
ਸਰ, ਅੱਜ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਏ ਹੋ, ਕੀ ਕਾਰਨ ਰਿਹਾ?
ਕਾਰਨ ਸਰ ਇਸ ਤਰ੍ਹਾਂ ਹੈ ਕਿ ਜਿਹੜੇ ਸਾਡੇ ਪਿੰਡ ਦੇ ਵਰਕਰ ਸੀ, ਉਹਨਾਂ ਨੇ ਸਾਨੂੰ ਨਹੀਂ ਝੱਲਿਆ। ਪਹਿਲਾਂ ਅਸੀਂ ਨਾਲ ਰਹਿੰਦੇ ਰਹੇ ਹੁੰਦੇ, ਜਦੋਂ ਉਹਨਾਂ ਦਾ ਆਪਣਾ ਕੰਮ ਨਿਕਲ ਗਿਆ, ਉਹਨਾਂ ਨੇ ਸਾਨੂੰ ਪੁੱਛਿਆ ਤੱਕ ਨਹੀਂ। ਇਸ ਕਰਕੇ ਸਾਨੂੰ ਨਹੀਂ ਚੰਗਾ ਲੱਗਾ, ਅਸੀਂ ਪਾਰਟੀ ਛੱਡ ਕੇ ਅਸੀਂ ਦੁਬਾਰਾ ਆਪਣੇ ਕਾਂਗਰਸ ਪਾਰਟੀ ਦੇ ਵਿੱਚ ਜਾ ਰਹੇ ਹਾਂ।
ਕੀ ਲੱਗਦਾ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ ਕੋਈ ਕੰਮ ਵਗੈਰਾ ਹੋਏ ਨੇ ਪਿੰਡਾਂ 'ਚ, ਵਿਕਾਸ ਵਗੈਰਾ ਜਾਂ?
ਲੜਾਈਆਂ ਹੀ ਹੋਈਆਂ।
ਦੇਖੋ ਜੀ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਸਾਡੇ ਪਿੰਡ 'ਚ ਤਾਂ ਨਾ ਕੋਈ ਕੰਮ ਹੋਇਆ ਅਤੇ ਨਾ ਕੋਈ ਵਿਕਾਸ ਦਿਖਿਆ। ਇਸ ਕਰਕੇ ਅਸੀਂ ਇਸ ਪਾਰਟੀ ਦੇ ਨਾਲ ਆਏ ਜ਼ਰੂਰ ਸੀ, ਲੇਕਿਨ ਸਾਨੂੰ ਕੁਛ ਵੀ ਨਹੀਂ ਇਹਨਾਂ ਵਿੱਚੋਂ ਨਜ਼ਰ ਆਇਆ। ਇਸ ਕਰਕੇ ਇਸ ਪਾਰਟੀ ਨੂੰ ਛੱਡ ਕੇ ਅਸੀਂ ਆਪਣਾ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਜਾ ਰਹੇ।
ਆਪਣਾ
ਮੇਰਾ ਨਾਮ ਜਤਿੰਦਰ ਸਿੰਘ।
ਕਿਹੜਾ ਪਿੰਡ ਹੈਗਾ?
ਮਦੀਨਪੁਰ।
ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਸੀਗੇ ਤੁਸੀਂ?
ਬੀਜੇਪੀ ਨਾਲ।
ਤੇ ਅੱਜ ਕੀ ਕਾਰਨ ਰਿਹਾ ਕਿ ਕਾਂਗਰਸ ਜੁਆਇਨ ਕਰ ਲਈ ਤੁਸੀਂ?
ਚਲੋ ਜੀ, ਸਾਨੂੰ ਮਤਲਬ ਵਿਕਾਸ ਦੇ ਕੰਮ ਜਿਹੜੇ ਚਾਹੀਦੇ ਸੀਗੇ ਅਤੇ ਸਾਡੀ ਜਿਹੜੀ ਬੀਜੇਪੀ ਪਾਰਟੀ ਸੀ, ਉਹਨਾਂ ਵੱਲੋਂ ਸਾਨੂੰ ਇੰਨਾ ਮਤਲਬ ਵਿਕਾਸ ਨਹੀਂ ਦਿੱਤਾ ਗਿਆ। ਇਸ
ਅੱਗੇ ਆਮ ਆਦਮੀ ਪਾਰਟੀ ਸਰਕਾਰ ਹੈ, ਉਹਦੇ 'ਚ ਵੀ ਨਹੀਂ ਅਹ, ਕੋਈ ਵਿਕਾਸ ਹੋਇਆ?
ਉਹਦੇ ਵਿੱਚ ਵੀ ਕੋਈ ਨਹੀਂ ਹੋਇਆ।
ਕੀ ਲੱਗਦਾ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਅਹ, ਸਾਬਕਾ ਵਿਧਾਇਕ ਇੰਦਰਪਾਲ ਜੀ ਵੱਲੋਂ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਾਂਗਰਸ ਪਾਰਟੀ ਜੁਆਇਨ ਕਰਕੇ।
ਹਾਂਜੀ ਸਰ, ਅੱਜ ਪਿੰਡ ਮਦੀਨਪੁਰ ਦੇ ਵਿੱਚ ਪਹੁੰਚੇ ਹੋ, ਇੱਥੇ ਜਿਹੜੇ ਕਾਫੀ ਪਰਿਵਾਰ ਕਹਿ ਸਕਦੇ ਹਾਂ ਦਰਜਨ ਪਰਿਵਾਰ ਜਿਹੜੇ ਕਰੀਬ ਹੈਗੇ ਨੇ ਆਮ ਆਦਮੀ ਪਾਰਟੀ ਦੇ ਤੇ ਇੱਕ ਬੀਜੇਪੀ ਦਾ, ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਪਰਿਵਾਰ ਬੀਜੇਪੀ ਔਰ ਆਮ ਆਦਮੀ ਪਾਰਟੀ ਛੱਡ ਕੇ ਸਾਡੀ ਪਾਰਟੀ 'ਚ ਸ਼ਾਮਲ ਹੋਏ ਨੇ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਉਹਨਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਪਾਰਟੀ ਦੇ ਵਿੱਚ ਜਿਸ ਤਰ੍ਹਾਂ ਸਾਡੇ ਕਾਂਗਰਸ ਪਾਰਟੀ ਦੇ ਬੰਦਿਆਂ ਦਾ ਮਾਨ ਸਨਮਾਨ ਹੁੰਦਾ, ਉਸੇ ਤਰ੍ਹਾਂ ਤੁਹਾਡਾ ਵੀ ਮਾਨ ਸਨਮਾਨ ਉਸੇ ਤਰ੍ਹਾਂ ਕਰਾਂਗੇ। ਔਰ ਮੈਨੂੰ ਖੁਸ਼ੀ ਹੈ ਕਿ ਸਾਡਾ ਪਰਿਵਾਰ ਜਿਹੜਾ ਵਧਣਾ ਸ਼ੁਰੂ ਹੋ ਗਿਆ ਔਰ ਜਿਸ ਪਾਰਟੀ ਦਾ ਪਰਿਵਾਰ ਵੱਧਦਾ, ਜਿਸ ਪਾਰਟੀ ਦੇ ਵਿੱਚ ਏਕਤਾ ਹੈ, ਜਿਸ ਪਰਿਵਾਰ ਦੇ ਵਿੱਚ ਏਕਤਾ ਹੈ, ਉਹ ਹਮੇਸ਼ਾ ਤਰੱਕੀ ਕਰਦੇ ਆ। ਔਰ ਜਦੋਂ ਤੱਕ ਸਾਡੀ ਕਾਂਗਰਸ ਪਾਰਟੀ ਨੇ ਦੇਸ਼ ਔਰ ਸੂਬੇ ਵਿੱਚ ਰਾਜ ਕੀਤਾ ਤੇ ਹਮੇਸ਼ਾ ਤਰੱਕੀ ਹੋਈ ਹੈ। ਜਿਸ ਦਿਨ ਦਾ ਨਾਲਾਇਕ ਬੰਦਿਆਂ ਦੇ ਹੱਥ ਬਾਗਡੋਰ ਆਈ ਹੈ, ਦੇਸ਼ ਔਰ ਸੂਬੇ ਦਾ ਨੁਕਸਾਨ ਹੋਇਆ। ਫਿਰ ਮੈਂ ਆਪਣੇ ਵੱਲੋਂ ਜਿਹੜੇ ਪਰਿਵਾਰ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਨੇ, ਦਿਲ ਦੀ ਗਹਿਰਾਈਆਂ ਦਾ ਤੇ ਉਹਨਾਂ ਦਾ ਧੰਨਵਾਦ ਹੈ।
ਕੀ ਲੱਗਦਾ ਪਾਰਟੀ ਉਹਨਾਂ ਨੇ ਕਿਉਂ ਛੱਡੀ ਹੈ, ਕੀ ਲੱਗਦਾ ਤੁਹਾਨੂੰ ਵੈਸੇ?
ਦੇਖੋ, ਇਸ ਤਰ੍ਹਾਂ ਕਈ ਵਾਰੀ ਬੰਦਾ ਨਾ ਗਲਤੀ ਖਾ ਜਾਂਦਾ। ਬੇਸਿਕਲੀ ਸਤਾਰਾਂ ਤੋਂ ਬਾਈ ਤੱਕ ਮੇਰੇ ਨਾਲ ਸੀ। ਕਿਸੇ ਰੀਜ਼ਨ ਕਰਕੇ ਕਈ ਵਾਰੀ ਬੰਦਾ ਨਾ ਬਹਿਕਾਵੇ 'ਚ ਆ ਜਾਂਦਾ। ਜਿਸ ਤਰ੍ਹਾਂ ਲੇਡੀ ਨੂੰ ਇਹਨਾਂ ਕਿਹਾ ਗਿਆ ਆਮ ਆਦਮੀ ਪਾਰਟੀ ਨੇ ਵੀ ਹਜ਼ਾਰ ਰੁਪਈਆ ਆਪਾਂ ਤੁਹਾਨੂੰ ਪਰ ਲੇਡੀ ਨੂੰ ਦੇਣਾ, ਤੇ ਕਈ ਵਾਰੀ ਲੇਡੀ ਸੋਚਦੀ ਆ ਵੀ ਦੋ ਮੇਰੀਆਂ ਕੁੜੀਆਂ ਨੇ, ਦੋ ਅਸੀਂ ਦਰਾਣੀਆਂ ਜਠਾਣੀਆਂ, ਤੇ ਸਾਡੇ ਘਰ ਦੇ ਵਿੱਚ ਪੰਜ ਸੱਤ ਹਜ਼ਾਰ ਰੁਪਇਆ ਆਉਣਾ ਸ਼ੁਰੂ ਹੋ ਜਾਂਦਾ। ਉਹ ਬੰਦੇ ਭੁਲੇਖੇ 'ਚ ਆ ਗਏ, ਉਹਨਾਂ ਲੋਕਾਂ ਨੇ ਵੋਟਾਂ ਪਾ ਦਿੱਤੀਆਂ। ਵੈਸੇ ਬਾਈ ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ, ਮੈਂ ਹਾਰਿਆ ਨਹੀਂ ਹੈਗਾ। ਇਹ ਤੇ ਜਿਹੜਾ ਜਿੱਤਿਆ ਉਹਨੂੰ ਵੀ ਪਤਾ ਵੀ ਮੈਂ ਜਿੱਤਿਆ ਜਾਂ ਹਾਰਿਆ।
ਵੈਸੇ ਕੋਈ ਨਹੀਂ, ਨਾ ਹੀ ਮੈਨੂੰ ਕੋਈ ਗਿਲਾ ਹੈ। ਮੈਨੂੰ ਤੇ ਇਹ ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਮੰਤਰੀ ਬਣਿਓ, ਜੇ ਤੁਸੀਂ ਸਰਕਾਰ 'ਚ ਸੱਤਾ 'ਚ ਹੋ, ਤੇ ਲੋਕਾਂ ਦਾ ਕੰਮ ਕਰਕੇ ਦੱਸੋ। ਲੋਕਾਂ ਦੇ ਉੱਤੇ ਧੱਕੇਸ਼ਾਹੀ ਨਾ ਕਰੋ, ਲੋਕਾਂ ਨੂੰ ਡਰਾਓ ਧਮਕਾਓ ਨਾ। ਇਹ ਮੇਰੀ ਤੁਹਾਡੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ। ਫਿਰ ਮੈਂ ਜਿਹੜੇ ਪਰਿਵਾਰ ਕਾਂਗਰਸ ਪਾਰਟੀ 'ਚ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ, ਪਿੰਡ ਵਾਲੇ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ।